संत ना होते जगत में तो जल मरता संसार। ਸੱਚਖੰਡ ਵਾਸੀ ਬ੍ਰਹਮ ਗਿਆਨੀ ਦੇਸ਼ ਭਗਤ ਧੰਨ ਧੰਨ ਬਾਬਾ ਵਿਸਾਖਾ ਸਿੰਘ ਜੀ ਦਦੇਹਰ ਸਾਹਿਬ ਵਾਲੇ, ਜਿਨ੍ਹਾਂ ਦੀ 66ਵੀਂ ਸਾਲਾਨਾ ਬਰਸੀ ਸਮਾਗਮ ਦੇਸ਼ ਵਿਦੇਸ਼ ਦੀਆਂ ਸੰਗਤਾਂ ਸਾਰੀਆਂ ਇੱਥੇ ਰਲ ਮਿਲ ਕੇ ਨਗਰ ਦਦੇਹਰ ਸਾਹਿਬ ਵਿਖੇ ਮਨਾ ਰਹੀਆਂ ਨੇ। 23 ਨਵੰਬਰ ਤੋਂ ਅਖੰਡ ਪਾਠਾਂ ਦੀ ਲੜੀ 4-5 ਦਸੰਬਰ ਤੱਕ ਇਹਨਾਂ ਦੀ ਸਮਾਪਤੀ ਹੋਈ। 4 ਦਸੰਬਰ ਨੂੰ ਨਗਰ ਕੀਰਤਨ ਹੋਇਆ। ਇਹ ਸਾਰੀ ਦੇਖ ਰੇਖ ਜਿਨ੍ਹਾਂ ਦਾ ਖਾਸ ਉਪਰਾਲਾ ਤੇ ਜਿਨ੍ਹਾਂ ਦਾ ਆਸ਼ੀਰਵਾਦ ਸੰਤ ਮਹਾਂਪੁਰਖ ਬਾਬਾ ਤਾਰਾ ਸਿੰਘ ਜੀ, ਉਹਨਾਂ ਦੇ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਜਿਨ੍ਹਾਂ ਦੇ ਤੀਸਰੇ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਸ ਨਗਰ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਬਰਸੀ ਸਮਾਗਮ ਮਨਾਇਆ ਜਾ ਰਿਹਾ ਹੈ। ਜਿਸ ਇਸ ਸਾਰੇ ਪ੍ਰਬੰਧ ਨੂੰ ਸੰਭਾਲ ਰਹੇ ਨੇ ਲੋਕਲ ਕਮੇਟੀ ਦੇ ਪ੍ਰਧਾਨ ਅਮਰਜੀਤ ਸਿੰਘ, ਸਟੇਜ ਸਕੱਤਰ ਭਾਈ ਜਗਤਾਰ ਸਿੰਘ, ਭਾਈ ਅਨੋਖ ਸਿੰਘ, ਭਾਈ ਜਗਤਾਰ ਸਿੰਘ ਜੀ ਸ਼ਾਹ, ਮਾਸਟਰ ਪਰਮਜੀਤ ਸਿੰਘ, ਸਵਰਨ ਸਿੰਘ ਚੇਅਰਮੈਨ, ਕੁਲਦੀਪ ਸਿੰਘ ਸੈਕਟਰੀ, ਗੁਰਵਿੰਦਰ ਸਿੰਘ ਗੋਲਡੀ, ਮੁੱਖ ਗ੍ਰੰਥੀ ਬਾਬਾ ਹਰਦੇਵ ਸਿੰਘ, ਸੇਵਾਦਾਰ ਜੋਗਾ ਸਿੰਘ, ਜਗਤਾਰ ਸਿੰਘ ਫੌਜੀ, ਲਖਵਿੰਦਰ ਸਿੰਘ ਕੋਹਿਨੂਰ, ਗੁਰਵਿੰਦਰ ਸਿੰਘ ਹਾਂਗਕਾਂਗ, ਗੁਰਜੀਤ ਸਿੰਘ ਸੀਨੀਅਰ ਸਹਾਇਕ PAU ਲੁਧਿਆਣੇ ਤੋਂ, ਸੁਖਵਿੰਦਰ ਸਿੰਘ ਹਾਂਗਕਾਂਗ ਅਤੇ ਸਮੂਹ ਸੰਗਤਾਂ ਵੱਡੀ ਗਿਣਤੀ ਵਿੱਚ ਮੇਲੇ ਵਿੱਚ ਨਤਮਸਤਕ ਹੋਈਆਂ। ਇਹ ਸਾਰਾ ਪ੍ਰੋਗਰਾਮ 6 ਦਸੰਬਰ ਨੂੰ ਸ਼ਾਮ ਕਬੱਡੀ ਕੱਪ ਹੋਣ ਤੋਂ ਉਪਰੰਤ ਇਹ ਸਮਾਪਤੀ ਹੋਵੇਗੀ।
ਇਸ ਮੌਕੇ ਹੋਰ ਸੰਗਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋਈਆਂ, ਜਿਸ ਵਿੱਚੋਂ ਮਾਰਕੀਟ ਕਮੇਟੀ ਚੇਅਰਮੈਨ ਸਰਦਾਰ ਦਿਲਬਾਗ ਸਿੰਘ ਫੌਜੀ ਰੱਤਾ ਗੁੱਦਾ, ਮਾਸਟਰ ਗੁਰਬੀਰ ਸਿੰਘ ਦਦੇਹਰ ਸਾਹਿਬ, ਬਿਜਲੀ ਮਹਿਕਮੇ ਤੋਂ ਲਾਈਨਮੈਨ ਸੁਖਦੇਵ ਸਿੰਘ ਦਦੇਹਰ ਸਾਹਿਬ ਅਤੇ ਹੋਰ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋਈਆਂ। ਸ਼ਾਮ ਨੂੰ ਇਹ ਮੇਲਾ ਆਪਣੀਆਂ ਨਿੱਘੀਆਂ ਯਾਦਾਂ ਛੱਡਦਾ ਹੋਇਆ ਸੰਪੰਨ ਹੋ ਗਿਆ।
ਦਾਤਾ ਤੇ ਭਗਤ ਸੂਰਮਾ ਜਿਉਂਦੇ ਜੱਗ ਰਹਿੰਦੇ ਨੇ।
ਮੜ੍ਹੀਆਂ ਤੇ ਲੱਗਦੇ ਮੇਲੇ ਲੋਕੀ ਨਾਂ ਲੈਂਦੇ ਨੇ। ਕਿਹਨਾਂ ਦੀਆਂ ਮੜ੍ਹੀਆਂ ਤੇ ਮੇਲੇ ਲੱਗਦੇ ਆ? ਜਿਨ੍ਹਾਂ ਨੇ ਤਪ ਕੀਤਾ ਹੋਵੇ, ਤੇਗਾਂ ਮਾਰੀਆਂ ਹੋਣ ਤੇ ਤੇਗਾਂ ਖਾਧੀਆਂ ਹੋਣ, ਉਹਨਾਂ ਦੇ ਤਪ ਸਥਾਨਾਂ ਤੇ, ਉਹਨਾਂ ਦੀਆਂ ਮੜ੍ਹੀਆਂ ਤੇ, ਉਹਨਾਂ ਦੇ ਅਸਥਾਨਾਂ ਤੇ ਅੰਗੀਠਾ ਸਾਹਿਬ ਦੇ ਮੇਲੇ ਲੱਗਦੇ ਆ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ TIMESNEWS24 news Punjab channel ਦੇ ਰਾਹੀਂ ਪਿੰਡ ਗਦਰੀ ਬਾਬਿਆਂ ਦਾ ਪਿੰਡ ਦਦੇਹਰ ਸਾਹਿਬ, ਤੇ ਜਿੱਥੇ ਕਿ ਬ੍ਰਹਮ ਗਿਆਨੀ ਸੱਚਖੰਡ ਵਾਸੀ ਧੰਨ ਧੰਨ ਬਾਬਾ ਵਿਸਾਖਾ ਸਿੰਘ ਜੀ, ਜਿਨ੍ਹਾਂ ਦੇ ਅੱਜ ਪੂਰੀ ਸੰਗਤ 66ਵੀਂ ਇਹ ਸਾਲਾਨਾ ਬਰਸੀ ਸਮਾਗਮ ਮਨਾ ਰਹੇ ਆ। ਤੇ ਆਪਾਂ ਤੁਹਾਨੂੰ ਇਹ ਗੇਟ ਤੋਂ ਐਂਟਰੀ ਪਾ ਕੇ ਅੱਗੇ ਚੱਲਦੇ ਆ, ਦਿਖਾਉਂਦੇ ਆ ਉਹਨਾਂ ਦੇ ਤਪ ਸਥਾਨ ਤੇ ਜਿੱਥੇ ਸੰਗਤਾਂ ਲੰਗਰ ਛਕਦੀਆਂ, ਉਹ ਜਿੱਥੇ ਦੀਵਾਨ ਖੁੱਲ੍ਹੇ ਚੱਲ ਰਹੇ ਨੇ, ਉਹ ਸਾਰੀ ਕਵਰਿੰਗ ਕਰਕੇ ਤੁਹਾਨੂੰ ਅੱਗੇ ਗੱਲਬਾਤ ਕਰਕੇ ਹੋਰ ਬਾਬਾ ਜੀ ਦੇ ਜੀਵਨ ਸੰਬੰਧੀ ਜਾਣਕਾਰੀ ਲਵਾਂਗੇ। ਤੇ ਜਥੇਦਾਰ ਬਾਬਾ ਰਣਜੀਤ ਸਿੰਘ ਜੀ, ਇਹ ਸਾਡੇ ਬਹੁਤ ਹੀ ਪਿਆਰੇ ਨਜ਼ਦੀਕੀ ਮਿੱਤਰ ਨੇ, ਗੁਰਸਿੱਖ ਭਾਈ ਨੇ। ਸੋ ਇਹਨਾਂ ਤੋਂ ਆਪਾਂ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਕਿ ਜੋ ਅੱਜ ਦਾ ਮੇਲਾ ਸਮਾਗਮ ਹੋ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਸ੍ਰੀਮਾਨ ਦੇਸ਼ ਭਗਤ ਬਾਬਾ ਵਿਸਾਖਾ ਸਿੰਘ ਜੀ, ਜਿਨ੍ਹਾਂ ਦੇ ਅਖੰਡ ਪਾਠ ਸਾਹਿਬ ਇੱਥੇ 23 ਤਰੀਕ ਤੋਂ ਆਰੰਭ ਆ ਲੜੀਵਾਰ, ਤੇ ਅੱਜ ਭੋਗ ਪਏ ਆ 5 ਤਰੀਕ ਨੂੰ, ਤੇ ਬਾਬਾ ਜੀ ਦੀ ਬਰਸੀ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਮਨਾਈ ਜਾ ਰਹੀ ਆ। ਬੜੇ ਹੀ ਸੁਚੱਜੇ ਢੰਗ ਦੇ ਨਾਲ ਪ੍ਰਬੰਧਕਾਂ ਨੇ ਬੜਾ ਵਧੀਆ ਪ੍ਰਬੰਧ ਕੀਤਾ ਵਾ ਤੇ ਬਹੁਤ ਹੀ ਜ਼ਿਆਦੀ ਸੰਗਤ ਬਾਬਾ ਜੀ ਦੇ ਦਰਸ਼ਨ ਕਰਨ ਆਈ ਆ ਤੇ ਸਾਰੀਆਂ ਸੰਗਤਾਂ ਨੂੰ ਅਸੀਂ ਜੀ ਆਇਆਂ ਨੂੰ ਆਹਨੇ ਆ ਇਹ ਕਿਉਂ ਵੱਧ ਤੋਂ ਵੱਧ ਸੰਗਤਾਂ ਆਉਣ। ਕੱਲ੍ਹ ਨੂੰ ਵੀ ਮੈਚ ਆ ਕਬੱਡੀਆਂ ਦੇ ਤੇ ਕੱਲ੍ਹ ਨੂੰ ਵੀ ਜ਼ਰੂਰ ਆਉਣ 6 ਤਰੀਕ ਨੂੰ। ਕੱਲ੍ਹ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਆ ਕਬੱਡੀ ਦੇ ਮੈਚ ਆ ਤੇ ਉਹ ਵੀ ਆਪਾਂ ਵੇਖਣੇ ਆ, ਉਹ ਵੀ ਤਕੜੇ ਹੋ ਕੇ ਆਇਓ। ਕੱਲ੍ਹ ਨੂੰ 12 ਵਜੇ ਤੋਂ ਸ਼ੁਰੂ ਆ ਤੇ ਰਾਤ 8 ਵਜੇ ਤੱਕ ਉਹ ਵੀ ਲਾਈਵ ਪ੍ਰੋਗਰਾਮ ਚੱਲਣਾ ਵਾ ਤੇ ਉਹ ਵੀ ਸਾਰੇ ਹਾਜ਼ਰੀ ਭਰਿਓ। ਤੇ ਅਸੀਂ ਬੇਨਤੀ ਕਰਦੇ ਆ, ਜਿੰਨੀ ਵੀ ਸੰਗਤ ਆਈ ਆ, ਸਾਰਿਆਂ ਨੂੰ ਜੀ ਆਇਆਂ ਨੂੰ, ਸਾਰੇ ਪ੍ਰਬੰਧਕਾਂ ਨੂੰ ਵੀ ਜੀ ਆਇਆਂ ਨੂੰ, ਜਿਨ੍ਹਾਂ ਬਹੁਤ ਪ੍ਰਬੰਧ ਸਹੀ ਸੰਭਾਲਿਆ ਵਾ। ਸਾਨੂੰ ਪੱਤਰਕਾਰਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਆਹਨੇ ਆ ਤੇ ਜਿੰਨੇ ਵੀ ਸਾਡੇ ਸੱਜਣ ਖਲੋਤੇ ਆ, ਇਹਨਾਂ ਨੂੰ ਜੀ ਆਇਆਂ ਨੂੰ, ਕਿਉਂਕਿ ਜਿਹੜੇ ਮੇਲੇ ਹੁੰਦੇ ਆ, ਇਹ ਰੋਜ਼ ਨਹੀਂ ਮਨਾਏ ਜਾਂਦੇ, ਇਹ ਜੋੜਨ ਵਾਸਤੇ ਮਨਾਏ ਜਾਂਦੇ ਇੱਕ ਦੂਜੇ ਨੂੰ। ਇਸ ਕਰਕੇ ਰੂਹਾਂ ਨੂੰ ਜੋੜ ਕੇ ਤੇ ਮਹਾਰਾਜ ਦਾ ਨਾਂ ਲੈ ਕੇ ਤੇ ਆਪਾਂ ਜਿਹੜਾ ਵਾ ਸਤਿਕਾਰ ਕਰਕੇ ਤੇ ਚੰਗਾ ਜੀਵਨ ਬਣਾਉਣਾ ਵਾ, ਉਹਨਾਂ ਤੋਂ ਸਿੱਖਿਆ ਲੈ ਕੇ ਅਸੀਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੱਸ ਗਿਆ ਪਹਾੜੀਏ, ਸਿਰ ਤੇ ਪੈਰ ਰੱਖ ਨੱਸ ਗਿਆ ਪਹਾੜੀਏ, ਸਿਰ ਤੇ ਪੈਰ ਰੱਖ ਨੱਸ ਗਿਆ ਪਹਾੜੀਏ।
ਖਾਲਸੇ ਦੀ ਸਕੇ ਨਾ ਸਹਾਰ।
ਮਧੂ ਸ਼ਾਕੀਆਂ ਬਹਾਦਰਾਂ ਨੇ ਲੜ ਕੇ, ਮਧੂ ਸ਼ਾਕੀਆਂ ਬਹਾਦਰਾਂ ਨੇ ਲੜ ਕੇ,
ਮਧੂ ਸ਼ਾਕੀਆਂ ਬਹਾਦਰਾਂ ਨੇ ਲੜ ਕੇ, ਤੋੜ ਮੁਗਲਾਂ ਦਾ ਦਿੱਤਾ ਹੰਕਾਰ, ਤੋੜ ਮੁਗਲਾਂ ਦਾ ਦਿੱਤਾ ਹੰਕਾਰ, ਅਰਜ਼ਾਂ ਮੇਰੀਆਂ।
ਸਾਹਿਬ ਹੋ, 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 ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦਾ ਹੁਕਮ ਮੰਨ ਕੇ ਯੋਧੇ ਪਹੁੰਚੇ ਮੈਦਾਨੇ ਜੰਗ ਅੰਦਰ। ਐਸਾ ਹੱਲਾ ਕੀਤਾ, ਪਹਿਲੇ ਹੱਲੇ ਦੇ ਵਿੱਚ ਹੀ ਗੁਰੂ ਕੇ ਖਾਲਸੇ ਨੇ ਦੁਸ਼ਮਣ ਦਲ ਦੇ ਛੱਕੇ ਛੁਡਾ ਦਿੱਤੇ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਹੋ ਕੇ ਨੀਲੇ ਤੇ ਸਵਾਰ ਮੈਦਾਨੇ ਜੰਗ ਅੰਦਰ ਜਿੱਧਰ ਨੂੰ ਲੰਘ ਰਹੇ ਨੇ, ਦੁਸ਼ਮਣ ਦੀਆਂ ਲਾਸ਼ਾਂ ਦੇ ਢੇਰ ਲੱਗਦੇ ਜਾਂਦੇ ਨੇ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਪਾਤਸ਼ਾਹ ਦਾ ਘੋੜਾ ਐਡਾ ਬਲਵਾਨ ਸੀ, ਕਹਿੰਦੇ ਵੱਡੇ ਵੱਡੇ ਪਰਬਤਾਂ ਨੂੰ ਚੀਰ ਕੇ ਵਿੱਚ ਦੀ ਲੰਘ ਜਾਇਆ ਕਰਦਾ ਸੀ। ਹੁਣ ਜਿਸ ਵੇਲੇ ਪੈਂਦੇ ਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੈਦਾਨੇ ਜੰਗ ਅੰਦਰ ਜੂਝਦਿਆਂ ਵੇਖਿਆ, ਦੇਖ ਕੇ ਦੰਗ ਰਹਿ ਗਿਆ, ਕਹਿੰਦਾ ਸੁਭਾਨ ਅੱਲਾਹ, ਇਹ ਸੀ ਗੁਰੂ ਗੋਬਿੰਦ ਸਿੰਘ। ਮੈਂ ਤੇ ਇਹਨੂੰ ਆਮ ਜਿਹਾ ਸਧਾਰਨ ਜਿਹਾ ਪੀਰ ਸਮਝਦਾ ਸੀ, ਪਰ ਕਹਿੰਦਾ ਗੁਰੂ ਗੋਬਿੰਦ ਸਿੰਘ ਦਾ ਫੌਲਾਦ ਜਿੱਡਾ ਸਰੀਰ, ਗੋਲ ਵਾਲੇ ਦਗ ਦਗ ਕਰਦਾ ਚਿਹਰਾ, ਕਹਿੰਦਾ ਇਹ ਤੇ ਆਪ ਖੁਦ ਅੱਲਾਹ ਧਰਤੀ ਦੇ ਉੱਪਰ ਤੁਰਿਆ ਫਿਰਦਾ, ਜੰਗ ਜਿੱਤਣਾ ਸੌਖਾ ਨਹੀਂ। ਕਹਿੰਦੇ ਇਹਨਾਂ ਨੂੰ ਸ਼ਾਮ ਹੋਈ, ਜੰਗ ਰੋਕ ਦਿੱਤਾ ਗਿਆ ਤੇ ਕਹਿੰਦੇ ਸੋਚਾਂ ਵਿੱਚ ਪੈ ਗਿਆ, ਹੁਣ ਕੱਲ੍ਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਕਿਵੇਂ ਜੰਗ ਕੀਤਾ ਜਾਵੇਗਾ। ਤੇ ਉਧਰ ਪਿਆਰੇ ਖਾਲਸਾ ਜੀ, ਰਾਤ ਬੀਤਦੀ ਜਾਂਦੀ ਹੈ, ਨਗਾਰੇ ਵਾਲੇ ਸਿੰਘ ਨੇ ਲਗਾਈਆਂ ਨਗਾਰੇ ਤੇ ਚੋਟਾਂ, ਸਾਰੇ ਸਿੰਘਾਂ ਨੂੰ ਬਾਣੀ ਪੜ੍ਹਨ ਅਤੇ ਕੀਰਤਨ ਕਰਨ ਦਾ ਆਦੇਸ਼ ਦਿੱਤਾ। ਸੂਰਮੇ ਹੋਏ ਨੇ ਤਿਆਰ ਬਰ ਤਿਆਰ। ਅੰਮ੍ਰਿਤ ਵੇਲੇ ਦਾ ਦਰਬਾਰ ਸਜਿਆ ਤੇ ਦੋ ਲਾਂਗਰੀ ਸਿੰਘ, ਇਤਿਹਾਸਕਾਰ ਕਹਿੰਦੇ ਕਿ ਬਾਲਣ ਦੀਆਂ ਪੰਡਾਂ ਲੈਣ ਵਾਸਤੇ ਪਹਾੜੀ ਤੋਂ ਥੱਲੇ ਉਤਰੇ। ਪੈਂਦੇ ਖਾਂ ਦੀ ਫੌਜ ਦੀ ਨਜ਼ਰੀ ਪਏ, ਇਹਨਾਂ ਸਿੰਘਾਂ ਉੱਪਰ ਫਾਇਰਿੰਗ ਕੀਤੀ, ਤੀਰ ਚਲਾਏ ਤੇ ਸਿੰਘ ਜ਼ਖਮੀ ਹੋ ਗਏ। ਹੁਣ ਮਹਾਰਾਜ ਪਾਤਸ਼ਾਹ ਕੋਲ ਇੱਕ ਸਿੰਘ ਨੇ ਜਾ ਕੇ ਦੱਸਿਆ, ਮਹਾਰਾਜ, ਪੈਂਦੇ ਖਾਂ ਨੇ ਇੱਕ ਹੋਰ ਭਾਜੀ ਪਾ ਦਿੱਤੀ ਜੇ। ਸਤਿਗੁਰੂ ਕਹਿੰਦੇ, ਘਬਰਾਉਣੇ ਦੀ ਲੋੜ ਨਹੀਂ, ਜੇ ਅਕਾਲ ਪੁਰਖ ਨੂੰ ਭਾਇਆ, ਫਤਿਹ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਖਾਲਸੇ ਨੂੰ ਬਖਸ਼ਿਸ਼ ਕਰਨੀ ਹੈ। ਚੇਤੇ ਰੱਖਿਓ, ਖਾਲਸਾ ਨਿਮਰਤਾਵਾਨ ਹੈ, ਪਰ ਕਮਜ਼ੋਰ ਨਹੀਂ। ਇਹ ਹਠੀਲਾ ਹੈ, ਅਣਖੀਲਾ ਹੈ ਕੁਛ।
ਨਿਸ਼ਚੈ ਕਰ ਆਪਣੀ ਜਿੱਤ ਕਰੋ, ਰਸਨਾ ਚੋਂ ਪੜ੍ਹਿਆ। ਨਿਸ਼ਚੈ ਕਰ ਆਪਣੀ ਜਿੱਤ ਕਰੋ, ਰਸਨਾ ਚੋਂ ਪੜ੍ਹਿਆ। ਨਿਸ਼ਚੈ ਕਰ ਆਪਣੀ ਜਿੱਤ ਕਰੋ, ਰਸਨਾ ਚੋਂ ਪੜ੍ਹਿਆ।
ਨਿਸ਼ਚੈ ਕਰੀ ਆਪਣੀ ਜੀਤ ਗੁਰੂ ਦੁਸ਼ਮਣਾਂ ਚ ਪੜਿਆ। ਹੋ ਹੋ ਸਾਵੇਂ ਉਹਦੇ ਆਣ ਕੇ ਹੋ ਸਾਵੇਂ ਉਹਦੇ ਆਣ ਕੇ ਜਿਹੜਾ ਵੀ ਲੜਿਆ, ਹੋ ਸਾਵੇਂ ਉਹਦੇ ਆਣ ਕੇ ਜਿਹੜਾ ਵੀ ਲੜਿਆ, ਹੋ ਸਾਵੇਂ ਉਹਦੇ ਆਣ ਕੇ ਜਿਹੜਾ ਵੀ ਲੜਿਆ, ਹੋ ਸਾਵੇਂ ਉਹਦੇ ਆਣ ਕੇ ਜਿਹੜਾ ਵੀ ਲੜਿਆ। ਹੋ ਹੋ ਪਪਟ ਵਾਂਗੂ ਜਿਵੇਂ ਤੇ ਫੱਟ ਖਾ ਕੇ ਚੜਿਆ, ਹੋ ਪਪਟ ਵਾਂਗੂ ਜਿਵੇਂ ਤੇ ਫੱਟ ਖਾ ਕੇ ਚੜਿਆ, ਹੋ ਪਾਪੜ ਵਾਂਗੂ ਜਿਵੇਂ ਤੇ ਫਟ ਖਾ ਕੇ ਚੜਿਆ, ਹੋ ਪਾਪੜ ਵਾਂਗੂ ਜਿਵੇਂ ਤੇ ਫਟ ਖਾ ਕੇ ਚੜਿਆ। ਹੋ ਜਿੱਤਰਾ ਵਾਂਗਾ ਮੋੜ ਗਿਆ। ਹੋ ਜਿੱਧਰ ਵਾਗਾ ਮੋੜ ਕੇ ਘੋੜੇ ਨੂੰ ਖੜਿਆ, ਹੋ ਜਿੱਧਰ ਵਾਗਾ ਮੋੜ ਕੇ ਘੋੜੇ ਨੂੰ ਖੜਿਆ, ਹੋ ਜਿੱਧਰ ਵਾਗਾ ਮੋੜ ਗਿਆ ਘੋੜੇ ਨੂੰ ਖੜਿਆ। ਹੋ ਜਿੱਧਰ ਵਾਗਾ ਮੋੜ ਕੇ ਘੋੜੇ ਨੂੰ ਖੜਿਆ, ਹੋ ਜਿੱਧਰ ਵਾਗਾ ਮੋੜ ਕੇ ਘੋੜੇ ਨੂੰ ਖੜਿਆ।
ਸਾਧ ਜਨਾ ਕੀ ਸੇਵਾ ਲਾਗੈ, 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 ਸਾਧ ਜਨਾ ਕੀ ਸੇਵਾ।
ਲਾਗੈ, ਸਾਧ ਜਨਾਂ ਕੀ ਸੇਵਾ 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 ਲਾਗੈ, ਸਾਧ ਜਨਾਂ ਕੀ ਸੇਵਾ
ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ,
ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ, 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 ਸਤਨਾਮ ਸਤਨਾਮ।
ਬ੍ਰਹਮ ਗਿਆਨੀ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਵਿਸਾਖਾ ਸਿੰਘ ਜੀ ਕੱਲ੍ਹ ਤੋਂ ਲੈ ਕੇ ਸੇਵਾ ਕਰ ਰਹੇ ਨੇ। ਤੇ ਕੀ ਨਾਮ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ TIMESNEWS24 ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਆਉਣ ਤੇ। ਅਸੀਂ ਕੱਲ੍ਹ ਦਾ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਬਾਬਾ ਜੀ ਦੀ ਸੇਵਾ ਕਰਕੇ ਜੀ। ਹਰ ਸਾਲ ਇਸੇ ਤਰ੍ਹਾਂ ਹੀ ਸੰਗਤਾਂ ਸੇਵਾ ਕਰਦੀ, ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਦਾ। ਬਾਬਾ ਜੀ ਦੀ ਬਹੁਤ ਚੜ੍ਹਦੀ ਕਲਾ ਸਾਡੇ ਨਗਰ ਤੇ। ਬਹੁਤ ਅਸੀਂ ਸੇਵਾ ਕਰਕੇ ਸਕੂਨ ਮਹਿਸੂਸ ਕਰਦੇ ਹਾਂ। ਵੇਖੋ ਜੀ, ਲੰਗਰ ਚੱਲ ਰਿਹਾ, ਸੰਗਤਾਂ ਛਕ ਰਹੀਆਂ। ਮਹਾਰਾਜ ਦੀ ਸਾਡੇ ਪਿੰਡ ਤੇ ਬਹੁਤ ਕਿਰਪਾ, ਲਾਗੋਂ ਬੰਨਿਓ ਬਹੁਤ ਸੰਗਤ ਸੇਵਾ ਕਰਨ ਆਉਂਦੀ ਆ ਜੀ।
ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ, ਵੱਧ ਚੜ੍ਹ ਕੇ ਸੇਵਾ ਕਰੋ ਬਾਬਾ ਜੀ ਦੀ। ਇੱਥੇ ਸਭ ਕੁਝ ਹੀ ਮਿਲਦਾ ਵਾ, ਜੋ ਕੁਝ ਮੰਗੋਗੇ ਉਹ ਕੁਝ ਹੀ ਮਿਲਦਾ ਜੀ। ਐਡਾ ਤਗੜਾ ਸਥਾਨ ਆ ਜੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।